ਬੜਾ ਹੋਟ ਤਾਪਮਾਨ ਸੀ, 45 ਡਿਗਰੀ ਵੀ ਟੱਪਿਆ ਹੋਇਆ ਸੀ ਤੇ ਤੁਹਾਡੀਆਂ ਰੈਲੀਆਂ ਦੇ ਵਿੱਚ ਹੁੰਮ ਹੁਮਾ ਕੇ ਲੋਕ ਪਹੁੰਚੇ ਹੋਏ ਸੀ ਵੱਡੀ ਗਿਣਤੀ।
ਦੁਪਹਿਰ ਵੇਲੇ ਵੀ ਮੇਲੇ ਭਰੇ ਹੀ ਹੋਏ ਸੀਗੇ ਜੀ ਤੇ ਸਾਰਾ ਦਿਨ ਭਰੇ ਹੀ ਮੇਲੇ ਰਹੇ।
ਤੁਹਾਡਾ ਮੁਕਾਬਲਾ ਜੇਕਰ ਗੱਲ ਕਰੀਏ ਤਾਂ ਕਾਂਗਰਸ ਦੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਨਾਲ ਹੈ ਔਰ ਬੀਜੇਪੀ ਦੇ ਹੰਸਰਾਜ ਹੰਸ ਨਾਲ ਹੈ ਤੇ ਉਧਰੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਵੀ ਖੜੇ ਹੋ ਗਏ ਨੇ ਚੋਣ ਮੈਦਾਨ ਦੇ ਵਿੱਚ। ਅਕਾਲੀ ਦਲ ਨੇ ਵੀ ਰਾਜਵਿੰਦਰ ਸਿੰਘ ਖਾਲਸਾ ਨੂੰ ਉਤਾਰ ਦਿੱਤਾ ਚੋਣ ਮੈਦਾਨ ਦੇ ਵਿੱਚ। ਕੀ ਕਹੋਗੇ, ਇਹ ਜਿਹੜੀ ਚੁਣੌਤੀ ਹੈ ਕਿੱਡੀ ਕੁ ਵੱਡੀ ਹੈ ਤੇ ਕਿੱਡੀ ਕੁ ਸੌਖੀ? ਲੋਕ ਸਭਾ ਦੀ ਜੇਕਰ ਗੱਲ ਕਰੀਏ ਤਾਂ Faridkot Lok Sabha ਦੇ ਤੁਸੀਂ ਚੋਣ ਉਮੀਦਵਾਰ ਬਣਾਇਆ ਪਾਰਟੀ ਨੇ ਤੁਹਾਨੂੰ, ਕੀ ਤੁਸੀਂ ਮਨ 'ਚ ਸੋਚਿਆ ਸੀ ਵੀ ਇੱਥੋਂ ਸੀਟ ਮਿਲੂਗੀ ਜਾਂ ਕੋਈ ਸਪੈਸੀਫਿਕਲੀ ਤੁਹਾਡਾ ਚੋਣ ਸੀਗੀ?
ਮੈਂ ਤਾਂ ਲੜਨ ਬਾਰੇ ਵੀ ਨਹੀਂ ਸੋਚਿਆ ਸੀਗਾ ਜੀ, ਮੈਨੂੰ ਤਾਂ 2-3 ਮਹੀਨੇ ਪਹਿਲਾਂ ਹੀ ਪਤਾ ਲੱਗਿਆ। ਜਿਹੜਾ ਬੰਦਾ ਹੱਥਾਂ ਦਾ ਕੰਮ ਜਾਣਦਾ ਉਹ ਦੁਨੀਆ 'ਤੇ ਕਦੇ ਭੁੱਖਾ ਨਹੀਂ ਮਰਦਾ। ਉਹ ਮਤਲਬ ਇਹੋ ਜਿਹਾ ਕੁਛ ਕਰਾਂਗੇ। ਬਾਕੀ ਇੱਥੇ ਪਾਣੀ ਦੇ ਜਿਹੜੇ ਸਮੱਸਿਆ ਕਈ ਉਹ ਹੱਲ ਕਰਾਂਗੇ।
ਕੇਂਦਰ ਸਰਕਾਰ ਨੇ Punjab ਦੇ ਫੰਡ ਰੋਕ ਰੱਖੇ ਆ, ਆਰਡੀਐਫ ਰੋਕ ਰੱਖਿਆ ਹੈ, ਹੋਰ ਵੀ ਕਈ ਤਰ੍ਹਾਂ ਦੇ ਅੜਿੱਕੇ ਕੇਂਦਰ ਸਰਕਾਰ Punjab ਦੇ ਮੁੱਦਿਆਂ 'ਚ ਲਾਉਂਦੀ ਰਹਿੰਦੀ ਹੈ, ਉਹਦੇ ਬਾਰੇ ਕੀ ਕਹੋ?
ਬਿਲਕੁਲ ਜਾ ਕੇ ਲੈ ਕੇ ਆਵਾਂਗੇ ਜੀ ਲੜ ਕੇ, ਜਦੋਂ ਕਿਉਂਕਿ ਪਹਿਲਾਂ ਕੋਈ ਸਾਡੇ ਕੋਈ ਹੈ ਹੀ ਨਹੀਂ ਸੀਗਾ, ਇਕੱਲੇ ਭਗਵੰਤ ਮਾਨ ਸਾਹਿਬ ਸੀਗੇ ਤੇ ਉਹੀ ਲੜਦੇ ਰਹੇ ਆ। ਹੁਣ 13 ਦੇ 13 ਜਾਵਾਂਗੇ ਤਾਂ ਲੜ ਕੇ ਲੈ ਕੇ ਆਵਾਂਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਟਿਆਲਾ 'ਚ ਰੈਲੀ ਕੀਤੀ, ਉੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ 1971 ਦੇ ਵਿੱਚ ਜੇਕਰ ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਭਾਰਤ 'ਚ ਹੋਣਾ ਸੀ, ਉਹ ਪਾਕਿਸਤਾਨ ਕੋਲ ਨਹੀਂ ਹੋਣਾ ਸੀ। ਇਕੱਲਾ Faridkot ਮੈਡੀਕਲ ਕਾਲਜ ਹੀ ਹੈ Faridkot ਦੇ ਵਿੱਚ, ਬਠਿੰਡਾ ਤੋਂ ਬਾਅਦ, ਏਮਸ ਤੋਂ ਬਾਅਦ। ਬਾਕੀ ਹਲਕਿਆਂ ਦੇ ਵਿੱਚ ਸਿਹਤ ਸੁਵਿਧਾਵਾਂ ਉਨੀਆਂ ਹੈ ਨਹੀਂ, ਉਹਨਾਂ ਲਈ ਕੀ ਤੁਹਾਡਾ ਕਦਮ ਹੋਊ?
ਨਹੀਂ, ਹੁਣ ਆਹ ਆਪਣਾ ਮੋਗਾ ਤੇ ਬਾਘਾ ਪੁਰਾਣਾ ਦੇ ਵਿਚਕਾਰ ਸਿੰਘਾਂ ਵਾਲਾ ਪਿੰਡ ਹੈ ਜੀ, ਉੱਥੇ 25 ਕਿੱਲੇ ਅਕਵਾਇਰ ਹੋਏ ਨੇ, ਉੱਥੇ ਮੈਡੀਕਲ ਕਾਲਜ ਹੀ ਖੁੱਲ੍ਹ ਰਿਹਾ ਜੀ।
ਹੰਸਰਾਜ ਹੰਸ ਜੀ ਤੁਹਾਡੇ ਬੀਜੇਪੀ ਦੇ ਉਮੀਦਵਾਰ ਨੇ, ਤੁਹਾਡੇ ਖਿਲਾਫ ਚੋਣ ਲੜ ਰਹੇ ਨੇ, ਕੀ ਕਹੋਗੇ?
ਬੈਸਟ ਆਫ ਲੱਕ ਜੀ।
Faridkot Lok Sabha ਹਲਕਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Karamjeet Anmol ਲਗਾਤਾਰ ਅੱਜ ਤਾਪਮਾਨ 45 ਡਿਗਰੀ ਦੇ ਵਿੱਚ ਵੀ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਨੇ। Karamjeet Anmol ਅੱਜ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ABP Sanjha ਤੇ।
Thank you ਭਾਜੀ, thank you so much ਜੀ।
ਅੱਜ ਬੜਾ ਹੋਟ ਤਾਪਮਾਨ ਸੀ, 45 ਡਿਗਰੀ ਵੀ ਟੱਪਿਆ ਹੋਇਆ ਸੀ ਤੇ ਤੁਹਾਡੀਆਂ ਰੈਲੀਆਂ ਦੇ ਵਿੱਚ ਹੁੰਮ ਹੁਮਾ ਕੇ ਲੋਕ ਪਹੁੰਚੇ ਹੋਏ ਸੀ ਵੱਡੀ ਗਿਣਤੀ 'ਚ।
ਬਿਲਕੁਲ ਜੀ, ਬੜਾ ਪਿਆਰ ਹੈ ਜੀ ਲੋਕਾਂ ਦਾ ਔਰ ਇੰਨਾ ਪਿਆਰ ਕਰਦੇ ਆ ਲੋਕ, ਔਰ ਮਤਲਬ ਦੁਪਹਿਰ ਵੇਲੇ ਵੀ ਮੇਲੇ ਭਰੇ ਹੀ ਹੋਏ ਸੀਗੇ ਜੀ ਤੇ ਸਾਰਾ ਦਿਨ ਭਰੇ ਹੀ ਮੇਲੇ ਰਹੇ ਜੀ। ਹਾਂਜੀ।
ਤੁਹਾਡਾ ਮੁਕਾਬਲਾ ਜੇਕਰ ਗੱਲ ਕਰੀਏ ਤਾਂ ਕਾਂਗਰਸ ਦੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਨਾਲ ਹੈ ਔਰ ਬੀਜੇਪੀ ਦੇ ਹੰਸਰਾਜ ਹੰਸ ਨਾਲ ਹੈ ਤੇ ਉਧਰੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਵੀ ਖੜੇ ਹੋ ਗਏ ਨੇ ਚੋਣ ਮੈਦਾਨ ਦੇ ਵਿੱਚ। ਅਕਾਲੀ ਦਲ ਨੇ ਵੀ ਰਾਜਵਿੰਦਰ ਸਿੰਘ ਖਾਲਸਾ ਨੂੰ ਉਤਾਰ ਦਿੱਤਾ ਚੋਣ ਮੈਦਾਨ ਦੇ ਵਿੱਚ।
ਲੜਾਈ ਸਾਰੇ ਲੜ ਰਹੇ ਨੇ ਤੇ ਹਰੇਕ ਦਾ ਅਧਿਕਾਰ ਹੈ ਲੜਾਈ ਲੜਨਾ। ਇਹ ਜਨਤਾ ਨੇ ਦੇਖਣਾ ਵੀ ਕਿਹਨੇ ਕਿਹਨੂੰ ਮਤਲਬ ਜਿਤਾਉਣਾ, ਔਰ ਜਨਤਾ ਦੇ ਹੱਥ ਦੇ ਵਿੱਚ ਹੈ, ਕਿਸੇ ਦੇ ਕੋਈ ਕਿਸੇ ਦੇ ਹੱਥ 'ਚ ਨਹੀਂ ਹੁੰਦਾ ਹੈ।
ਪਰ ਲੋਕਾਂ ਦੀ ਭੀੜ ਤੁਹਾਡੀਆਂ ਰੈਲੀਆਂ 'ਚ ਜ਼ਿਆਦਾ ਦਿਖ ਰਹੀ ਹੈ।
ਚਲੋ ਜੀ, ਬਹੁਤ ਖੁਸ਼ੀ ਦੀ ਗੱਲ ਹੈ ਇਹ, ਲੋਕ ਪਿਆਰ ਬਹੁਤ ਕਰਦੇ ਨੇ ਤੇ ਇਸ ਕਰਕੇ ਹੈ ਜੀ।
ਤੇ ਲੋਕ ਸਭਾ ਦੀ ਜੇਕਰ ਗੱਲ ਕਰੀਏ ਤਾਂ Faridkot Lok Sabha ਦੇ ਤੁਸੀਂ ਚੋਣ ਉਮੀਦਵਾਰ ਬਣਾਇਆ ਪਾਰਟੀ ਨੇ ਤੁਹਾਨੂੰ, ਕੀ ਤੁਸੀਂ ਮਨ 'ਚ ਸੋਚਿਆ ਸੀ ਵੀ ਇੱਥੋਂ ਸੀਟ ਮਿਲੂਗੀ ਜਾਂ ਕੋਈ ਸਪੈਸੀਫਿਕਲੀ ਤੁਹਾਡਾ ਚੋਣ ਸੀਗੀ?
ਨਹੀਂ, ਮੈਂ ਤਾਂ ਲੜਨ ਬਾਰੇ ਵੀ ਨਹੀਂ ਸੋਚਿਆ ਸੀਗਾ ਜੀ। ਮੈਨੂੰ ਤਾਂ 2-3 ਮਹੀਨੇ ਪਹਿਲਾਂ ਹੀ ਪਤਾ ਲੱਗਿਆ, ਜਦੋਂ ਮੈਨੂੰ ਦੱਸਿਆ ਗਿਆ ਵੀ ਤੈਨੂੰ ਚੋਣ ਲੜਾਉਣਾ, ਤੇ ਮੇਰਾ ਜਮਾਂ ਇੰਟਰਸਟ ਵੀ ਨਹੀਂ ਸੀਗਾ ਪਹਿਲਾਂ, ਤੇ ਮਾਨ ਸਾਹਿਬ ਨੇ ਇਸ ਲਾਈਨ 'ਚ ਲੈ ਕੇ ਆਏ ਜੀ ਤੇ ਉਹਨਾਂ ਕਰਕੇ ਮੈਂ ਕੀਤਾ।
ਜੀ। ਜੀ। ਫਿਲਮਾਂ ਦੀ ਜੇਕਰ ਗੱਲ ਕਰੀਏ ਤਾਂ ਤੁਸੀਂ ਫਿਲਮਾਂ ਦੇ ਵਿੱਚ ਕਈ ਰੋਲ ਨਿਭਾਏ ਨੇ ਲੋਕਾਂ ਦੇ ਮੁੱਦੇ ਚੁੱਕਣ ਦੇ, ਸਮਾਜ ਦੀ ਮੁੱਦੇ ਚੁੱਕਣ ਦੇ। ਕਈ ਵਾਰੀ ਫਿਲਮਾਂ 'ਚ ਤੁਸੀਂ ਤਹਿਸੀਲਦਾਰਾਂ ਦੇ ਨਾਲ, ਸਰਪੰਚਾਂ ਦੇ ਨਾਲ ਤੇ ਵੱਡੇ ਅਫਸਰਾਂ ਨਾਲ ਫਿਲਮਾਂ 'ਚ ਲੜਦੇ ਨਜ਼ਰ ਆਏ ਹੋ ਲੋਕਾਂ ਦੇ ਹੱਕਾਂ ਦੇ ਲਈ, ਤੇ ਹੁਣ ਰੀਅਲ ਲਾਈਫ ਦੇ ਵਿੱਚ ਉਹ ਕਰਨ ਦਾ ਮੌਕਾ ਮਿਲ ਰਿਹਾ, ਕਿਹੋ ਜਿਹਾ ਲੱਗ ਰਿਹਾ?
ਬਿਲਕੁਲ ਜੀ, ਦੇਖੋ ਲੋਕਾਂ ਦੀ ਸੇਵਾ ਲਈ ਆਏ ਹਾਂ ਔਰ ਲੋਕਾਂ ਲਈ ਕੰਮ ਕਰਾਂਗੇ।
ਲੋਕ ਸਭਾ ਦੇ ਵਿੱਚ ਪਹਿਲੇ 5 ਕੰਮ ਤੁਸੀਂ ਕਿਹੜੇ ਰੱਖੋਗੇ Faridkot Lok Sabha?
ਪਹਿਲਾਂ ਤਾਂ ਜੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਬਾਬਾ ਫਰੀਦ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣਾ, ਰੁੱਖ ਲਾਉਣਾ ਵੱਧ ਤੋਂ ਵੱਧ। ਵਾਤਾਵਰਨ ਪ੍ਰੇਮੀ ਹਾਂ ਮੈਂ ਔਰ ਮੈਨੂੰ ਰੁੱਖਾਂ ਨਾਲ ਬਹੁਤ ਪਿਆਰ ਹੈ ਤੇ ਵੱਧ ਤੋਂ ਵੱਧ ਰੁੱਖ ਲਾਵਾਂਗੇ। ਫਿਰ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ ਦੇਖਾਂਗੇ ਵੀ ਕੋਈ ਇੱਥੇ ਲੈ ਕੇ ਆਵਾਂਗੇ, ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਵੀ ਫਾਇਦਾ ਤੇ ਕਾਫੀ ਇਲਾਕੇ ਨੂੰ ਵੀ ਫਾਇਦਾ ਹੋਊਗਾ। ਤੇ ਬਾਕੀ ਜਿਹੜਾ ਇੱਕ ਇੱਥੇ ਦਾ ਮੋਗੇ ਤੋਂ ਕੋਟਕਪੂਰਾ ਰੇਲਵੇ ਲਿੰਕ ਹੈ ਜਿਹੜਾ, ਉਹਦੀ ਕਾਫੀ ਡਿਮਾਂਡ ਹੈ, ਉਹ ਕਰਾਂਗੇ। ਬਾਕੀ ਕੋਈ ਆਪਣਾ ਜਿਹੜਾ ਕੀ ਕਹਿੰਦੇ ਹੁੰਦੇ ਆ, ਕੋਈ ਸਕਿੱਲ ਸੈਂਟਰ ਖੋਲ੍ਹਾਂਗੇ ਜਿੱਥੇ ਬੱਚੇ ਹੱਥੀਂ ਹੁਨਰ ਸਿੱਖਣ ਵੀ ਅੱਗੇ ਜਾ ਕੇ ਉਹ ਮਤਲਬ ਜਿਹੜਾ ਬੰਦਾ ਹੱਥਾਂ ਦਾ ਕੰਮ ਜਾਣਦਾ ਉਹ ਦੁਨੀਆ 'ਤੇ ਕਦੇ ਭੁੱਖਾ ਨਹੀਂ ਮਰਦਾ। ਉਹ ਮਤਲਬ ਇਹੋ ਜਿਹਾ ਕੁਛ ਕਰਾਂਗੇ। ਬਾਕੀ ਇੱਥੇ ਪਾਣੀ ਦੇ ਜਿਹੜੇ ਸਮੱਸਿਆ ਕਈ ਉਹ ਹੱਲ ਕਰਾਂਗੇ ਜੀ। ਹਾਂਜੀ।
ਨੌਜਵਾਨਾਂ ਦੇ ਵਿੱਚ ਸਕਿੱਲ ਸੈਂਟਰ ਖੋਲ੍ਹਣ ਦੀ ਤੁਸੀਂ ਗੱਲ ਕੀਤੀ, ਨੌਜਵਾਨਾਂ ਦੇ ਵਿੱਚ ਬਾਹਰ ਜਾਣ ਦਾ ਬੜਾ ਕਰੇਜ਼ ਹੈ, ਬੇਰੁਜ਼ਗਾਰੀ ਦਾ ਕਾਰਨ ਮੰਨਦੇ ਹੋ ਜਾਂ ਕੋਈ ਇੱਥੇ ਸਿੱਖਿਆ ਸੈਂਟਰ ਨਹੀਂ ਹੈ, ਕੋਈ ਚੰਗੀ ਯੂਨੀਵਰਸਿਟੀ ਨਹੀਂ ਹੈ ਤਾਂ ਕਰਕੇ?
ਸਭ ਤੋਂ ਵੱਡੀ ਗੱਲ ਤਾਂ ਬੇਰੁਜ਼ਗਾਰੀ ਵੀ ਹੈ ਜੀ। ਦੇਖੋ, ਬਾਕੀ ਇਹ ਹੈ ਵੀ ਬਹੁਤ ਸਾਰੇ ਨੌਜਵਾਨ ਇੱਥੇ ਵੀ ਨੇ ਜਿਹੜੇ ਚਲੋ ਬਾਹਰ ਨਹੀਂ ਭੇਜ ਸਕਦੇ ਆਪਣੇ ਬੱਚੇ ਨੂੰ, ਘੱਟ ਤੋਂ ਘੱਟ ਉਹ ਤਾਂ ਉਹ ਪੜ੍ਹ ਲੈਣ ਇੱਥੇ ਅਤੇ ਉਹ ਪੜ੍ਹ ਕੇ ਆਪਣਾ ਰੁਜ਼ਗਾਰ ਚਲਾਉਣ।
ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਆ ਕਿ 13 ਸੀਟਾਂ ਅਸੀਂ Punjab ਦੇ ਵਿੱਚ ਜਿੱਤਾਂਗੇ ਔਰ ਮੈਂ ਆਪਦੇ ਜਿਹੜੇ ਉਮੀਦਵਾਰ ਚੋਣ ਮੈਦਾਨ 'ਚ ਖੜ੍ਹੇ ਕੀਤੇ ਆ ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ ਹੈ ਫੁੱਲ, ਕਿਉਂਕਿ ਮੈਂ ਵੀ ਲੋਕ ਸਭਾ ਦੇ ਵਿੱਚ 2 ਵਾਰੀ MP ਰਹਿ ਚੁੱਕਿਆ ਅਤੇ ਹੁਣ ਜਿਹੜੇ ਮੇਰੇ ਉਮੀਦਵਾਰ ਹੈ ਉਹ ਵੀ ਫੁੱਲ ਟ੍ਰੇਨਡ ਹੋ ਕੇ ਉੱਥੇ ਜਾ ਕੇ Punjab ਦੇ ਮੁੱਦੇ ਚੁੱਕਣਗੇ।
ਬਿਲਕੁਲ ਚੱਕਾਂਗੇ ਜੀ, Punjab ਦੇ ਮੁੱਦੇ ਚੁੱਕਣ ਲਈ ਤਾਂ ਇਸ ਲਾਈਨ 'ਚ ਆਏ ਹਾਂ।
ਕੇਂਦਰ ਸਰਕਾਰ ਨੇ Punjab ਦੇ ਫੰਡ ਰੋਕ ਰੱਖੇ ਆ, RDF ਰੋਕ ਰੱਖਿਆ ਔਰ ਵੀ ਕਈ ਤਰ੍ਹਾਂ ਦੇ ਅੜਿੱਕੇ ਕੇਂਦਰ ਸਰਕਾਰ Punjab ਦੇ ਮੁੱਦਿਆਂ 'ਚ ਲਾਉਂਦੀ ਰਹਿੰਦੀ ਹੈ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ ਜਾ ਕੇ ਲੈ ਕੇ ਆਵਾਂਗੇ ਜੀ ਲੜ ਕੇ, ਜਦੋਂ ਕਿਉਂਕਿ ਪਹਿਲਾਂ ਕੋਈ ਸਾਡੇ ਕੋਈ ਹੈ ਹੀ ਨਹੀਂ ਸੀਗਾ, ਇਕੱਲੇ ਭਗਵੰਤ ਮਾਨ ਸਾਹਿਬ ਸੀਗੇ ਅਤੇ ਉਹੀ ਲੜਦੇ ਰਹੇ ਆ। ਹੁਣ 13 ਦੇ 13 ਜਾਵਾਂਗੇ ਤਾਂ ਲੜ ਕੇ ਲੈ ਕੇ ਆਵਾਂਗੇ। ਵੈਸੇ ਹੁਣ ਮੇਰਾ ਖਿਆਲ ਹੈ ਵੀ ਉਨੀ ਮਿਹਨਤ ਕਰਨ ਦੀ ਵੀ ਨਹੀਂ ਲੋੜ ਪੈਣੀ, ਕਿਉਂਕਿ ਮੋਦੀ ਸਰਕਾਰ ਤਾਂ ਇੱਥੋਂ ਮੇਰਾ ਖਿਆਲ ਆ ਵੀ ਰੁਖਸਤ ਹੋ ਰਹੀ ਹੈ ਹੁਣ, ਤੇ ਬਾਅਦ 'ਚ ਇੰਡੀਆ ਅਲਾਇੰਸ ਦੀ ਸਰਕਾਰ ਹੋਊਗੀ ਤੇ ਦੇਖਦੇ ਹਾਂ ਹੁਣ ਕੀ ਬਣਦਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਟਿਆਲਾ 'ਚ ਰੈਲੀ ਕੀਤੀ, ਉੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ 1971 ਦੇ ਵਿੱਚ ਜੇਕਰ ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਭਾਰਤ 'ਚ ਹੋਣਾ ਸੀ, ਉਹ ਪਾਕਿਸਤਾਨ ਕੋਲ ਨਹੀਂ ਹੋਣਾ ਸੀ।
ਚੰਗੀ ਗੱਲ ਹੈ ਜੀ ਜੇ ਇੱਥੇ ਹੁੰਦੇ, ਤੇ ਬਾਕੀ ਹੁਣ ਵੀ ਲਾਂਘਾ ਖੁੱਲ੍ਹ ਗਿਆ ਤੇ ਸਿੱਖ ਸੰਗਤਾਂ ਲਈ ਬਹੁਤ ਹੀ ਵਧੀਆ ਗੱਲ ਹੈ ਜਿਹੜੀ ਕਿ ਉੱਥੇ ਨਤਮਸਤਕ ਹੁੰਦੇ ਆ ਜਾ ਕੇ। ਮੈਂ ਵੀ ਜਾ ਕੇ ਆਇਆ ਉੱਥੇ। ਹਾਂਜੀ।
ਤੁਸੀਂ ਕਿੰਨੀ ਵਾਰ ਗਏ ਹੋ?
ਮੈਂ ਇੱਕ ਵਾਰ ਗਿਆ ਜੀ। ਹਾਂਜੀ।
ਵਿਦ ਫੈਮਿਲੀ ਗਏ ਹੋ?
ਨਹੀਂ ਜੀ, ਮੈਂ ਉੱਥੇ ਉਦੋਂ ਫਿਲਮ ਦੀ ਪ੍ਰਮੋਸ਼ਨ ਦੇ ਲਈ ਗਿਆ ਸੀਗਾ ਤੇ ਵਿਦ ਫੈਮਿਲੀ ਜਾਵਾਂਗੇ, ਹੁਣ ਜਾਵਾਂਗੇ।
ਪਰਿਵਾਰ ਦੇ ਵਿੱਚ ਸਭ ਤੋਂ ਵੱਡੀ ਸਪੋਰਟ ਕਿਸ ਨੂੰ ਮੰਨਦੇ ਹੋ?
ਸਾਰੇ ਪਰਿਵਾਰ ਦੀ, ਬੱਚਿਆਂ ਦੀ, ਵਾਈਫ ਦੀ, ਬਾਪੂ ਦੀ, ਸਭ ਦੀ ਹੈ ਜੀ।
ਸੰਗਰੂਰ ਤੁਹਾਡਾ ਹਲਕਾ ਹੈ, ਤੁਸੀਂ ਉੱਥੋਂ ਦੇ ਜੰਮਪਲ ਹੋ, ਮੋਹਾਲੀ ਰਹੇ ਹੋ ਕਾਫੀ ਟਾਈਮ, ਤੇ ਸੰਗਰੂਰ ਦੀ ਯਾਦ ਆਉਂਦੀ ਹੈ, ਤੁਹਾਡੇ ਪਿੰਡ ਵਾਲੇ ਘਰ ਦੀ ਯਾਦ ਆਉਂਦੀ ਹੈ?
ਪਿੰਡ ਤਾਂ ਮੈਂ ਕਦੇ ਭੁੱਲੇ ਨਹੀਂ ਜੀ। ਮੈਨੂੰ 25 ਸਾਲ ਹੋ ਗਏ ਹੋਣਗੇ ਪਿੰਡ ਚੋਂ ਨਿਕਲੇ ਨੂੰ, ਪਰ ਪਿੰਡ ਮੇਰੇ ਚੋਂ ਅਜੇ ਤੱਕ ਨਹੀਂ ਨਿਕਲਿਆ, ਕਿਉਂਕਿ ਮੈਂ ਹਮੇਸ਼ਾ ਪਿੰਡ ਦੇ ਹਰ ਇੱਕ ਕੋਈ ਵੀ ਸਾਂਝਾ ਫੰਕਸ਼ਨ ਹੈ, ਜੇ ਮੈਂ ਇੰਡੀਆ ਹੋਵਾਂ ਜਾਂ ਮੇਰਾ ਕੋਈ ਰੁਝੇਵਾਂ ਨਾ ਹੋਵੇ, ਤਾਂ ਮੈਂ ਆਪਣਾ ਪਿੰਡ ਦੇ ਹਰ ਇੱਕ ਫੰਕਸ਼ਨ ਦੇ ਵਿੱਚ ਮੈਂ ਸ਼ਿਰਕਤ ਕਰਦਾ। ਔਰ ਜੇ ਮੈਂ ਬਾਹਰ ਹੋਵਾਂ ਤਾਂ ਵੱਖਰੀ ਗੱਲ ਹੈ, ਅਦਰਵਾਈਜ਼ ਮੈਂ ਪਿੰਡ ਜ਼ਰੂਰ, ਮੈਂ ਪਿੰਡ ਜਾਣ ਦਾ ਬਹਾਨਾ ਹੀ ਲੱਭਦਾ ਹੁੰਦਾ ਜੀ।
ਤੁਸੀਂ ਰਾਮਪੁਰਾ ਫੂਲ 'ਚ ਰੈਲੀ ਕੀਤੀ, ਉੱਥੇ ਚੋਣ ਪ੍ਰਚਾਰ ਵੀ ਕੀਤਾ, ਉੱਥੋਂ ਦੇ ਲੋਕਾਂ ਨੂੰ ਤੁਸੀਂ ਦੱਸਿਆ ਕਿ ਮੇਰੀ ਰਿਸ਼ਤੇਦਾਰੀ ਪੈਂਦੀ ਹੈ। ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕੀ ਰਿਸ਼ਤੇਦਾਰੀ ਪੈਂਦੀ ਹੈ?
ਮੇਰੇ ਨਾਨਕੇ ਹੈ ਜੀ ਜਲਾਲ, ਮੈਂ ਪੜ੍ਹਿਆ ਵੀ ਹਾਂ ਤੇ 4 ਸਾਲ ਪੜ੍ਹਿਆ ਉੱਥੇ ਔਰ ਬੜਾ ਵਧੀਆ, ਮਤਲਬ ਮੈਂ ਸਾਰੇ ਪਿੰਡਾਂ ਨੂੰ ਜਾਣਦਾ, ਮੇਰੇ ਦੋਸਤ ਮਿੱਤਰ ਵੀ ਇੱਥੇ ਬੜੇ ਨੇ। ਹਾਂਜੀ।
ਭਗਵੰਤ ਮਾਨ ਜੀ ਬਾਰੇ ਕੀ ਕਹੋਗੇ?
ਯਾਰੀ ਦੋਸਤੀ ਦਾ ਰਿਸ਼ਤਾ ਜੀ, ਭਰਾਵਾਂ ਵਾਲਾ ਰਿਸ਼ਤਾ ਹੈ ਔਰ ਕਾਫੀ ਸਾਲ ਹੋ ਗਏ, ਪਲੱਸ 1 ਪਲੱਸ 2 ਤੋਂ ਅਸੀਂ ਇਕੱਠੇ ਹਾਂ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਇਕੱਠੇ ਹੀ ਹਾਂ।
ਸਿਹਤ ਪੱਖੋਂ Faridkot Lok Sabha ਹਲਕੇ ਦੇ ਜੇਕਰ ਗੱਲ ਕਰੀਏ ਤਾਂ 9 ਦੇ 9 ਲੋਕ ਸਭਾ ਹਲਕੇ ਸਿਹਤ ਦੇ ਇਲਾਜ ਦੇ ਪੱਖੋਂ ਲੋਕਾਂ ਨੂੰ ਬਹੁਤ ਪਿੱਛੇ ਨੇ।
ਹਾਂਜੀ।
ਤੇ ਇਕੱਲਾ Faridkot ਮੈਡੀਕਲ ਕਾਲਜ ਹੀ ਹੈ Faridkot ਦੇ ਵਿੱਚ, ਬਠਿੰਡਾ ਤੋਂ ਬਾਅਦ, ਏਮਸ ਤੋਂ ਬਾਅਦ। ਬਾਕੀ ਹਲਕਿਆਂ ਦੇ ਵਿੱਚ ਸਿਹਤ ਸੁਵਿਧਾਵਾਂ ਓਨੀਆਂ ਹੈ ਨਹੀਂ, ਉਹਨਾਂ ਲਈ ਕੀ ਤੁਹਾਡਾ ਕਦਮ ਹੋਊ?
ਨਹੀਂ, ਹੁਣ ਆਹ ਆਪਣਾ ਮੋਗਾ ਤੇ ਬਾਘਾ ਪੁਰਾਣਾ ਦੇ ਵਿਚਕਾਰ ਸਿੰਘਾਂ ਵਾਲਾ ਪਿੰਡ ਹੈ ਜੀ, ਉੱਥੇ 25 ਕਿੱਲੇ ਅਕਵਾਇਰ ਹੋਏ ਨੇ, ਉੱਥੇ ਮੈਡੀਕਲ ਕਾਲਜ ਹੀ ਖੁੱਲ੍ਹ ਰਿਹਾ ਜੀ ਤੇ ਜਿਹਦੇ ਵਿੱਚ PGI level ਦਾ ਹਸਪੀਟਲ ਹੋਊਗਾ ਤੇ ਬੱਚਿਆਂ ਨੂੰ ਬਾਹਰ ਵੀ ਪੜ੍ਹਨ ਨਹੀਂ ਜਾਣਾ ਪਊ। ਜਿਹੜੇ ਸਾਡੇ ਬੱਚੇ ਯੂਕਰੇਨ ਵਗੈਰਾ ਹੋਰ ਜਾਂਦੇ ਸੀ ਪੜ੍ਹਨ, ਮੈਡੀਕਲ ਦੀ ਪੜ੍ਹਾਈ ਕਰਨ, ਉਹ ਇੱਥੇ ਹੋਇਆ ਕਰੂਗੀ ਜੀ। ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦਬਾਓ ਜੀ, ਵੱਧ ਤੋਂ ਵੱਧ ਵੋਟਾਂ ਦੇ ਮਾਰਜਨ ਨਾਲ ਜਿਤਾਓ ਔਰ ਤਾਂ ਕਿ ਆਪਾਂ ਲੋਕਾਂ ਦੀ ਸੇਵਾ ਕਰ ਸਕੀਏ ਔਰ ਭਗਵੰਤ ਮਾਨ ਸਾਹਿਬ ਦੇ, ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ। ਜਿਹੜੇ ਕੰਮ ਹੁੰਦੇ ਆ, ਜਿਹੜੀਆਂ ਗਰੰਟੀਆਂ ਦਿੱਤੀਆਂ ਹੁੰਦੀਆਂ, ਉਹ 5 ਸਾਲ ਲਈ ਹੁੰਦੀਆਂ। ਸਰਕਾਰ ਨੇ ਬਹੁਤ ਕੁਝ ਦੇਖਣਾ ਹੁੰਦਾ। ਸੋ ਜਿਹੜੇ 70% ਕੰਮ ਨੇ, ਜਿਹੜੀਆਂ ਗਰੰਟੀਆਂ ਨੇ, ਉਹ ਦੇ ਚੁੱਕੀ ਹੈ ਗੌਰਮੈਂਟ ਲੋਕਾਂ ਨੂੰ, ਅਤੇ ਬਾਕੀ 3 ਸਾਲ ਪਏ ਨੇ ਅਜੇ, ਉਹ ਕਰਨਗੇ, ਉਹ ਜਲਦੀ ਉਹ ਵੀ ਕਰ ਦੇਣਗੇ।
ਤੇ ਜਦੋਂ ਤੁਸੀਂ ਐਮਪੀ ਬਣ ਗਏ, ਫਿਰ ਚੰਡੀਗੜ੍ਹ ਮੋਹਾਲੀ ਰਹੋਗੇ, ਸੰਗਰੂਰ ਰਹੋਗੇ ਜਾਂ Faridkot 'ਚ ਰਹੋਗੇ?
ਨਹੀਂ ਜੀ, ਜਿੱਥੇ ਕੰਮ ਹੈ ਹੁਣ ਉੱਥੇ ਰਹਾਂਗੇ। Faridkot ਦੇ ਵਿੱਚ ਵੱਧ ਤੋਂ ਵੱਧ ਰਹਾਂਗੇ। ਮੈਂ ਇੱਥੇ ਘਰ ਲਿਆ ਹੋਇਆ ਆਪਣਾ ਕੋਟਕਪੂਰਾ ਦੇ ਵਿੱਚ, ਅਤੇ ਇੱਥੇ ਰਹਾਂਗੇ ਜੀ।
ਹੰਸਰਾਜ ਹੰਸ ਜੀ ਤੁਹਾਡੇ ਬੀਜੇਪੀ ਦੇ ਉਮੀਦਵਾਰ ਨੇ, ਤੁਹਾਡੇ ਖਿਲਾਫ ਚੋਣ ਲੜ ਰਹੇ ਨੇ, ਕੀ ਕਹੋਗੇ ਉਹਨਾਂ ਨੂੰ?
ਬੈਸਟ ਆਫ ਲੱਕ ਜੀ, ਸਾਡੇ ਸੀਨੀਅਰ ਨੇ, ਮੈਂ ਤਾਂ ਰਿਸਪੈਕਟ ਕਰਦਾ ਜੀ ਉਹਨਾਂ ਦੀ। ਹਾਂਜੀ।
Thank you ਜੀ, ABP Sanjha ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you so much.
Camera person Lalta Prasad ਦੇ ਨਾਲ Ashraf Dhuddy, ABP Sanjha, Faridkot.